ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ। ਮੇਰੇ ਵਿਆਹ ਨੂੰ 2 ਸਾਲ ਹੀ ਹੋਏ ਸੀ ਕਿ ਮੇਰਾ ਪਤੀ ਬਿਮਾਰ ਰਹਿਣ ਲੱਗ ਪਿਆ। ਮੈਂ ਵੱਡੇ ਤੋਂ ਵੱਡੇ ਡਾਕਟਰ ਤੋਂ ਉਸ ਦਾ ਇਲਾਜ ਕਰਵਾਇਆ, ਪਰ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ, ਇਹਨਾਂ ਦਾ ਬਚਣਾ ਮੁਸ਼ਕਲ ਹੈ। ਮੈਂ ਆਪਣੇ ਪਤੀ ਨੂੰ ਲੈ ਕੇ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ। ਮੇਰੇ ਪਤੀ ਦੀ ਇੱਕ ਗੱਲ ਤੇ ਮੈਨੂੰ ਬਹੁਤ ਗੁੱਸਾ ਆਉਂਦਾ। ਉਹ ਰੋਜ਼ ਰਾਤ ਨੂੰ ਮੈਨੂੰ ਕੋਲ ਬੁਲਾਉਂਦਾ ਤੇ ਕਹਿੰਦਾ, ਜਦੋਂ ਮੇਰੀ ਮੌਤ ਹੋ ਗਈ ਤਾਂ ਇੱਕ ਤਸਵੀਰ ਫੜ ਕੇ ਕਹਿੰਦਾ, ਤੂੰ ਇਸ ਨਾਲ ਵਿਆਹ ਕਰਵਾ ਲਈਂ। ਮੈਂ ਬਹੁਤ ਹੈਰਾਨ ਹੁੰਦੀ। ਉਹ ਤਸਵੀਰ ਇੱਕ ਬੁੱਢੇ ਦੀ ਸੀ, ਜਿਸ ਦੀ ਉਮਰ ਤਕਰੀਬਨ 80 ਸਾਲ ਹੋਣੀ ਆ। ਮੇਰੀ ਉਮਰ ਅਜੇ 27-28 ਸਾਲ ਸੀ। ਮੈਂ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਪਰਮਾਤਮਾ ਅੱਗੇ ਅਰਦਾਸਾਂ ਕਰਦੀ ਸੀ। ਮੈਂ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਸੀ। ਉਹਨਾਂ ਦੇ ਬਗੈਰ ਜ਼ਿੰਦਗੀ ਗੁਜ਼ਾਰਨਾ ਮੇਰੇ ਲਈ ਬਹੁਤ ਮੁਸ਼ਕਲ ਸੀ, ਪਰ ਰੱਬ ਦੀ ਕੀਤੀ ਨੂੰ ਕੌਣ ਮੋੜ ਸਕਦਾ ਤੇ ਨਾ ਹੀ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਚੱਲਦਾ। ਅੰਤ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੈਂ ਅਜੇ ਆਪਣੇ ਪਤੀ ਦੀ ਮੌਤ ਦੇ ਸਦਮੇ ਵਿੱਚੋਂ ਬਾਹਰ ਨਹੀਂ ਨਿਕਲੀ ਸੀ। ਉਸ ਟਾਈਮ ਮੇਰੀ ਸੱਸ ਕਹਿਣ ਲੱਗੀ ਕਿ ਜਿਸ ਨਾਲ ਤੇਰਾ ਪਤੀ ਕਹਿੰਦਾ ਸੀ, ਤੂੰ ਉਸ ਨਾਲ ਵਿਆਹ ਕਰਵਾ ਲੈ, ਉਸ ਦਾ ਬਚਨ ਪੂਰਾ ਕਰ। ਮੈਂ ਹੱਥ ਜੋੜ ਕੇ ਮਿੰਨਤਾਂ ਕਰਦੀ ਸੀ ਕਿ ਮੈਂ ਦੂਜਾ ਵਿਆਹ ਨਹੀਂ ਕਰਵਾਉਣਾ, ਪਰ ਮੇਰੀ ਗੱਲ ਨਾ ਸੁਣੀ ਤੇ ਮੇਰਾ ਵਿਆਹ ਹੋ ਗਿਆ। ਜਦੋਂ ਵਿਆਹ ਵਾਲੀ ਰਾਤ ਉਹ ਮੇਰੇ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ ਤੇ ਮੈਨੂੰ ਚੱਕਰ ਆਉਣ ਲੱਗ ਪਏ, ਕਿਉਂਕਿ ਉਹ ਤਾਂ ਮੇਰਾ ਮੇਰਾ ਨਾਮ ਹਰਲੀਨ ਹੈ। ਮੈਂ ਇੱਕ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ। ਮੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਜਿਸ ਤਰ੍ਹਾਂ ਦੂਜੇ ਮਾਂ-ਪਿਓ ਚਾਹੁੰਦੇ ਹੈ, ਉਸੇ ਤਰ੍ਹਾਂ ਮੇਰੇ ਮਾਂ-ਪਿਓ ਨੇ ਵੀ ਕਿਹਾ ਕਿ ਤੇਰਾ ਵਿਆਹ ਕਰ ਦਿੰਦੇ ਹਾਂ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਬੇਟੀ ਸੀ ਅਤੇ ਮੈਂ ਉਹਨਾਂ ਦੀ ਲਾਡਲੀ ਸੀ। ਮੈਂ ਉਹਨਾਂ ਨੂੰ ਕਿਹਾ, ਪਾਪਾ, ਅਜੇ ਮੈਂ ਹੋਰ ਪੜ੍ਹਨਾ, ਮੈਂ ਵਿਆਹ ਨਹੀਂ ਕਰਵਾਉਣਾ, ਤਾਂ ਉਹ ਮੇਰੀ ਗੱਲ ਮੰਨ ਗਏ। ਮੈਂ ਆਪਣੀ ਪੜ੍ਹਾਈ ਦੇ ਨਾਲ ਨਾਲ ਆਫਿਸ ਜੁਆਇਨ ਕੀਤਾ, ਉੱਥੇ ਡਿਊਟੀ ਨਿਭਾਉਣ ਲੱਗੀ। ਜਦੋਂ ਇੱਕ ਦਿਨ ਮੈਂ ਆਪਣੇ ਬੌਸ ਨੂੰ ਦੇਖਿਆ ਤਾਂ ਮੈਂ ਉਸ ਨੂੰ ਦੇਖਦੀ ਹੀ ਰਹਿ ਗਈ। ਉਹ ਇੰਨਾ ਸੋਹਣਾ ਸੀ। ਆਫਿਸ ਦੀਆਂ ਕਈ ਕੁੜੀਆਂ ਉਸ ਦੇ ਪਿੱਛੇ ਦੀਵਾਨੀਆਂ ਸੀ। ਉਸ ਦੇ ਆਲੇ ਦੁਆਲੇ ਬਿਨਾਂ ਮਤਲਬ ਤੋਂ ਘੁੰਮਦੀਆਂ ਰਹਿੰਦੀਆਂ ਤੇ ਉਸ ਦੇ ਆਫਿਸ ਵਿੱਚ ਜਾਣ ਦਾ ਕੋਈ ਨਾ ਕੋਈ ਬਹਾਨਾ ਲੱਭਦੀਆਂ ਰਹਿੰਦੀਆਂ। ਕਈ ਕੁੜੀਆਂ ਤਾਂ ਉਸ ਨਾਲ ਵਿਆਹ ਵੀ ਕਰਵਾਉਣਾ ਚਾਹੁੰਦੀਆਂ ਸੀ। ਮੈਨੂੰ ਵੀ ਮੇਰਾ ਬੌਸ ਬਹੁਤ ਪਸੰਦ ਸੀ, ਪਰ ਮੈਂ ਆਪਣੀ ਹੱਦ ਵਿੱਚ ਰਹਿੰਦੀ ਸੀ। ਮੇਰੇ ਮਾਂ-ਪਿਓ ਨੇ ਭਰੋਸਾ ਕਰਕੇ ਮੈਨੂੰ ਇੱਥੇ ਭੇਜਿਆ ਸੀ। ਮੈਂ ਉਹਨਾਂ ਦੀ ਇੱਜ਼ਤ 'ਤੇ ਕੋਈ ਵੀ ਦਾਗ ਨਹੀਂ ਲਾਉਣਾ ਚਾਹੁੰਦੀ ਸੀ। ਮੈਂ ਸੋਚਦੀ ਸੀ ਕਿ ਜੇ ਮੇਰੇ ਬੌਸ ਨੇ ਮੈਨੂੰ ਮਿਲਣਾ ਹੋਇਆ ਤਾਂ ਪਰਮਾਤਮਾ ਆਪੇ ਮਿਲਾ ਦੇਵੇਗਾ, ਕਿਉਂਕਿ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਹਨ। ਮੇਰੀ ਬੌਸ ਨਾਲ ਜ਼ਿਆਦਾ ਗੱਲ ਨਹੀਂ ਹੁੰਦੀ ਸੀ, ਸਿਰਫ ਕੰਮ ਮਤਲਬ ਦੀ ਹੀ ਕੋਈ ਨਾ ਕੋਈ ਗੱਲ ਹੁੰਦੀ ਸੀ। ਉਸ ਦਾ ਨਾਮ ਰਾਜੀਵ ਸੀ। ਉਹ ਜਿੰਨਾ ਸੋਹਣਾ ਸੀ, ਉਸ ਤੋਂ ਵੱਧ ਉਸ ਦੀ ਇੱਕ ਗੱਲ ਬਹੁਤ ਵਧੀਆ ਸੀ। ਉਹ ਕੁੜੀਆਂ ਦੀ ਬਹੁਤ ਇੱਜ਼ਤ ਕਰਦਾ ਸੀ। ਮੈਂ ਵੀ ਚਾਹੁੰਦੀ ਸੀ ਕਿ ਮੇਰਾ ਪਤੀ ਕੁੜੀਆਂ ਦੀ ਇੱਜ਼ਤ ਕਰਨ ਵਾਲਾ ਹੋਵੇ। ਇੱਕ ਦਿਨ ਮੈਨੂੰ ਰਾਜੀਵ ਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਮੈਂ ਤਾਂ ਪਹਿਲਾਂ ਹੀ ਤਿਆਰ ਬੈਠੀ ਸੀ, ਪਰ ਮੈਂ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਕੰਟਰੋਲ ਕਰਕੇ ਕਿਹਾ ਕਿ ਮੈਂ ਆਪਣੇ ਮਾਤਾ-ਪਿਤਾ ਦੀ ਮਰਜ਼ੀ ਤੋਂ ਬਗੈਰ ਵਿਆਹ ਨਹੀਂ ਕਰਵਾ ਸਕਦੀ। ਜੇ ਉਹ ਵਿਆਹ ਕਰਨ ਨੂੰ ਰਾਜ਼ੀ ਹੋਏ ਤਾਂ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਵਾਂਗੀ। ਇਸ ਗੱਲ 'ਤੇ ਰਾਜੀਵ ਨੇ ਕਿਹਾ ਕਿ ਤੂੰ ਆਪਣੇ ਮਾਂ-ਬਾਪ ਨਾਲ ਗੱਲ ਕਰ ਲੈ, ਉਸ ਤੋਂ ਬਾਅਦ ਮੈਨੂੰ ਆਪਣਾ ਫੈਸਲਾ ਦੱਸ ਦੇਵੀਂ। ਮੈਂ ਆਪਣੇ ਘਰੇ ਆ ਕੇ ਆਪਣੇ ਮਾਤਾ-ਪਿਤਾ ਨਾਲ ਰਾਜੀਵ ਬਾਰੇ ਗੱਲ ਕੀਤੀ ਤਾਂ ਉਹਨਾਂ ਨੂੰ ਦੱਸਿਆ, ਉਹ ਬਹੁਤ ਵਧੀਆ ਇਨਸਾਨ ਹਨ। ਮੇਰੇ ਮਾਂ-ਪਿਓ ਵਿਆਹ ਦੇ ਲਈ ਝੱਟ ਹੀ ਮੰਨ ਗਏ। ਤਾਂ ਮੈਂ ਰਾਜੀਵ ਨੂੰ ਇਹ ਗੱਲ ਫੋਨ 'ਤੇ ਦੱਸ ਦਿੱਤੀ ਕਿ ਮੇਰੇ ਮਾਂ-ਪਿਓ ਵਿਆਹ ਲਈ ਮੰਨ ਗਏ ਹਨ। ਪਰ ਮੁਸੀਬਤ ਉਸ ਟਾਈਮ ਆਈ ਜਦੋਂ ਰਾਜੀਵ ਨੇ ਕਿਹਾ ਕਿ ਉਸਦੇ ਪਿਤਾ ਵਿਆਹ ਲਈ ਨਹੀਂ ਮੰਨ ਰਹੇ। ਮੈਨੂੰ ਹੈਰਾਨੀ ਸੀ ਕਿ ਰਾਜੀਵ ਤਾਂ ਹਮੇਸ਼ਾ ਉਹਨਾਂ ਦੀਆਂ ਗੱਲਾਂ ਕਰਦਾ ਸੀ ਕਿ ਮੇਰੇ ਮਾਂ-ਪਿਓ ਮੇਰੀ ਖੁਸ਼ੀ ਲਈ ਕੁਝ ਵੀ ਕਰ ਸਕਦੇ ਹਨ। ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਦੇ ਪਾਪਾ ਨੇ ਕਿਸੇ ਹੋਰ ਥਾਂ ਇਹਨਾਂ ਦਾ ਰਿਸ਼ਤਾ ਦੇਖਿਆ ਹੋਇਆ ਸੀ, ਤਾਂ ਕਰਕੇ ਉਹ ਇਸ ਰਿਸ਼ਤੇ ਨੂੰ ਨਹੀਂ ਮੰਨ ਰਹੇ ਸੀ। ਅਖੀਰ ਵਿੱਚ ਰਾਜੀਵ ਨੇ ਵੀ ਮੈਨੂੰ ਕਿਹਾ ਕਿ ਮੈਂ ਆਪਣੇ ਮਾਂ-ਪਿਓ ਨੂੰ ਮਨਾ ਕੇ ਹੀ ਰਹਾਂਗਾ, ਤੇਰੇ ਨਾਲ ਵਿਆਹ ਕਰਵਾਵਾਂਗਾ, ਤੂੰ ਇੰਤਜ਼ਾਰ ਕਰੀਂ। ਮੈਂ ਭਰੋਸਾ ਦਿਵਾਇਆ ਕਿ ਜਦੋਂ ਤੱਕ ਤੁਹਾਡੇ ਮਾਂ-ਪਿਓ ਨਹੀਂ ਮੰਨਦੇ, ਮੈਂ ਤੁਹਾਡਾ ਇੰਤਜ਼ਾਰ ਕਰਾਂਗੀ, ਭਾਵੇਂ ਮੇਰੀ ਸਾਰੀ ਉਮਰ ਲੰਘ ਜਾਵੇ। ਰਾਜੀਵ ਨੇ ਆਪਣੇ ਮਾਂ-ਪਿਓ ਨੂੰ ਕਿਹਾ ਕਿ ਜੇ ਮੈਂ ਵਿਆਹ ਕਰਵਾਵਾਂਗਾ ਤਾਂ ਸਿਰਫ ਮੇਰੇ ਨਾਲ। ਨਹੀਂ ਤਾਂ ਉਹ ਸਾਰੀ ਉਮਰ ਵਿਆਹ ਨਹੀਂ ਕਰਵਾਏਗਾ। ਅਖੀਰ ਵਿੱਚ ਉਸਦੇ ਮਾਂ-ਪਿਓ ਵਿਆਹ ਲਈ ਮੰਨ ਗਏ ਤੇ ਉਹ ਰਿਸ਼ਤਾ ਲੈ ਕੇ ਸਾਡੇ ਘਰ ਆਏ। ਮੈਨੂੰ ਦੇਖ ਕੇ ਉਸਦੀ ਮਾਂ ਨੇ ਕਿਹਾ, "ਵਾਹ, ਮੇਰੇ ਬੇਟੇ ਦੀ ਪਸੰਦ ਕਿੰਨੀ ਸੋਹਣੀ ਹੈ।" ਤਾਂ ਮੇਰੇ ਦਿਲ ਨੂੰ ਤਸੱਲੀ ਹੋਈ ਕਿ ਉਹਨਾਂ ਨੂੰ ਰਿਸ਼ਤਾ ਮਨਜ਼ੂਰ ਹੈ। ਜੇ ਉਹ ਨਾ ਕਰ ਜਾਂਦੇ ਤਾਂ ਅਸੀਂ ਕੀ ਕਰਦੇ। ਫਿਰ ਸਾਡੇ ਵਿਆਹ ਦੀ ਤਰੀਕ ਪੱਕੀ ਹੋ ਗਈ। ਇੱਕ ਮਹੀਨੇ ਬਾਅਦ ਤਰੀਕ ਰੱਖੀ ਗਈ। ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਹੋ ਗਈਆਂ। ਸਾਡਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਹੋਇਆ। ਵਿਆਹ ਦੀ ਰਾਤ ਮੇਰੇ ਪਤੀ ਨੇ ਮੇਰੀ ਬਹੁਤ ਜ਼ਿਆਦਾ ਤਾਰੀਫ਼ ਕੀਤੀ। ਉਹਨਾਂ ਨੇ ਮੇਰੇ ਸਾਹਮਣੇ ਇੱਕ ਬਾਕਸ ਖੋਲ੍ਹਿਆ ਤਾਂ ਮੈਂ ਹੈਰਾਨ ਰਹਿ ਗਈ। ਉਸ ਵਿੱਚ ਡਾਇਮੰਡ ਦਾ ਸੈੱਟ ਸੀ। ਮੈਂ ਕਿਹਾ, "ਇੰਨਾ ਸੋਹਣਾ ਸੈੱਟ।" ਤਾਂ ਉਹ ਕਹਿੰਦੇ, "ਤੇਰੇ ਮੁਕਾਬਲੇ ਕੁਝ ਵੀ ਨਹੀਂ।" ਫਿਰ ਉਹ ਕਹਿਣ ਲੱਗੇ ਕਿ ਤੂੰ ਮੇਰੇ ਮਾਂ-ਪਿਓ ਦਾ ਖਿਆਲ ਰੱਖੀਂ ਤੇ ਹਮੇਸ਼ਾ ਉਹਨਾਂ ਦੀ ਗੱਲ ਮੰਨੀਂ, ਕਿਉਂਕਿ ਮੈਂ ਆਪਣੇ ਵਿਆਹ ਦੇ ਲਈ ਉਹਨਾਂ ਨੂੰ ਬਹੁਤ ਮੁਸ਼ਕਲ ਮਨਾਇਆ। ਕੱਲ੍ਹ ਨੂੰ ਇਸ ਤਰ੍ਹਾਂ ਨਾ ਕਹਿਣ ਕਿ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਹੁਣ ਸਾਨੂੰ ਪੁੱਛਦੀ ਨਹੀਂ। ਮੈਂ ਹਾਂ ਵਿੱਚ ਸਿਰ ਹਿਲਾਇਆ। ਮੈਂ ਆਪਣੇ ਸਹੁਰੇ ਪਰਿਵਾਰ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਨ ਲੱਗੀ। ਉਸ ਤੋਂ ਬਾਅਦ ਅਸੀਂ ਹਨੀਮੂਨ 'ਤੇ ਗਏ। ਉੱਥੇ ਵੀ ਮੇਰੇ ਪਤੀ ਨੇ ਮੇਰੇ ਉੱਤੇ ਦਿਲ ਖੋਲ੍ਹ ਕੇ ਖਰਚਾ ਕੀਤਾ। ਉਹ ਅਕਸਰ ਹੀ ਮੈਨੂੰ ਮਹਿੰਗੇ-ਮਹਿੰਗੇ ਤੋਹਫ਼ੇ ਅਤੇ ਕੱਪੜੇ ਦਿਵਾਉਂਦੇ ਸੀ। ਜਦੋਂ ਅਸੀਂ ਹਨੀਮੂਨ ਤੋਂ ਵਾਪਸ ਆਏ ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਘਰ ਦੀ ਜ਼ਿੰਮੇਵਾਰੀ ਹੁਣ ਮੈਂ ਸੰਭਾਲ ਲਵਾਂਗੀ, ਤੁਸੀਂ ਆਰਾਮ ਕਰੋ। ਤਾਂ ਉਸਨੇ ਕਿਹਾ ਕਿ ਸਾਰਾ ਕੰਮ ਤਾਂ ਘਰ ਵਿੱਚ ਨੌਕਰ ਕਰਦੇ ਹਨ ਤੇ ਖਾਣਾ ਘਰ ਦਾ ਮੈਂ ਬਣਾ ਲੈਂਦੀ ਹਾਂ। ਮੈਂ ਚੁੱਪ ਕਰਕੇ ਅੰਦਰ ਬੈਠ ਗਈ। ਹੁਣ ਮੈਂ ਸਾਰਾ ਦਿਨ ਫਰੀ ਬੈਠੀ ਰਹਿੰਦੀ ਸੀ।
ਤਾਂ ਇੱਕ ਦਿਨ ਮੇਰੇ ਪਤੀ ਨੇ ਕਿਹਾ, ਤੂੰ ਇਸ ਤਰ੍ਹਾਂ ਵਿਹਲੀ ਬੈਠੀ ਬੋਰ ਹੋ ਜਾਂਦੀ ਹੋ, ਮੇਰੇ ਨਾਲ ਆਫਿਸ ਜੁਆਇਨ ਕਰ ਲੈ। ਮੈਂ ਆਪਣੇ ਪਤੀ ਨਾਲ ਆਫਿਸ ਜਾਣ ਲੱਗ ਪਈ। ਹੁਣ ਅਸੀਂ ਦੋਨੋਂ ਹੀ ਵਾਪਸ ਇਕੱਠੇ ਆਉਂਦੇ ਤੇ ਹਰ ਵਕਤ ਇਕੱਠੇ ਰਹਿੰਦੇ। ਮੇਰਾ ਪਤੀ ਅਕਸਰ ਹੀ ਮੈਨੂੰ ਘੁਮਾਉਣ ਲੈ ਜਾਂਦਾ ਸੀ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਸਹੁਰਾ ਪਰਿਵਾਰ ਮੇਰੇ ਤੋਂ ਖੁਸ਼ ਨਹੀਂ। ਜੇ ਇਸ ਬਾਰੇ ਮੈਂ ਰਾਜੀਵ ਨਾਲ ਗੱਲ ਕਰਦੀ ਤਾਂ ਉਹ ਕਹਿੰਦੇ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਜਦੋਂ ਮੈਂ ਤੇਰੇ ਨਾਲ ਹਾਂ। ਮੈਂ ਵੀ ਸੋਚਦੀ ਕਿ ਮੇਰਾ ਪਤੀ ਮੇਰੇ ਨਾਲ, ਮੈਨੂੰ ਹੋਰ ਕਿਸੇ ਦੀ ਕੀ ਲੋੜ ਹੈ। ਕਈ ਵਾਰ ਮੈਂ ਆਪਣੀ ਛੋਟੀ ਨਨਾਣ ਨੂੰ ਕਹਿੰਦੀ ਕਿ ਘੁੰਮਣ ਚੱਲੀਏ, ਤਾਂ ਮੇਰੀ ਸੱਸ ਮੈਨੂੰ ਉਸੇ ਟਾਈਮ ਰੋਕ ਲੈਂਦੀ, ਕਹਿੰਦੀ ਕਿ ਤੇਰਾ ਹੁਣੇ ਵਿਆਹ ਹੋਇਆ, ਤੂੰ ਆਪਣੇ ਪਤੀ ਨਾਲ, ਕੋਈ ਜ਼ਰੂਰਤ ਨਹੀਂ। ਤਾਂ ਮੈਨੂੰ ਬਹੁਤ ਅਜੀਬ ਲੱਗਦਾ, ਪਰ ਮੈਂ ਇਸ ਗੱਲ ਨੂੰ ਇਗਨੋਰ ਕਰ ਦਿੰਦੀ, ਕਿਉਂਕਿ ਛੋਟੀ ਗੱਲ ਨਾਲ ਵੱਡੀ ਲੜਾਈ ਬਣ ਜਾਂਦੀ ਆ। ਮੇਰੀ ਜ਼ਿੰਦਗੀ ਬਹੁਤ ਖੁਸ਼ੀ-ਖੁਸ਼ੀ ਲੰਘ ਰਹੀ ਸੀ। ਮੈਂ ਆਪਣੇ ਪਤੀ ਨਾਲ ਅਤੇ ਪਤੀ ਮੇਰੇ ਨਾਲ ਬਹੁਤ ਖੁਸ਼ ਸੀ, ਪਰ ਮੇਰੀਆਂ ਖੁਸ਼ੀਆਂ ਜ਼ਿਆਦਾ ਦੇਰ ਤੱਕ ਰੱਬ ਨੂੰ ਬਰਦਾਸ਼ਤ ਨਾ ਹੋਈਆਂ ਤੇ ਇੱਕ ਦਿਨ ਮੇਰੇ ਪਤੀ ਦੀ ਹਾਲਤ ਖਰਾਬ ਹੋ ਗਈ ਅਤੇ ਮੇਰੇ ਸਹੁਰਾ ਸਾਹਿਬ ਉਸ ਨੂੰ ਜਲਦੀ ਨਾਲ ਹਸਪਤਾਲ ਲੈ ਗਏ। ਮੈਨੂੰ ਸਮਝ ਨਹੀਂ ਆ ਰਿਹਾ ਸੀ ਉਹਨਾਂ ਨੂੰ ਕੀ ਹੋ ਗਿਆ। ਜੇ ਮੈਂ ਉਹਨਾਂ ਨੂੰ ਆਇਆਂ ਨੂੰ ਪੁੱਛਿਆ ਤਾਂ ਉਹ ਕਹਿੰਦੇ, ਰਿਪੋਰਟ ਕੱਲ੍ਹ ਨੂੰ ਆਵੇਗੀ। ਫਿਰ ਸਵੇਰੇ ਜਦੋਂ ਉਹ ਵਾਪਸ ਆਏ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਰਿਪੋਰਟ ਕਿੱਥੇ ਆ, ਤਾਂ ਉਹ ਕਹਿੰਦੇ, ਪਿੱਛੇ ਪਾਪਾ ਲੈ ਕੇ ਆਉਂਦੇ ਹੋਣਗੇ। ਮੇਰੇ ਪਤੀ ਦੀ ਸਿਹਤ ਅਕਸਰ ਖਰਾਬ ਰਹਿੰਦੀ ਤੇ ਉਹਨਾਂ ਨੂੰ ਹਸਪਤਾਲ ਵੀ ਮੇਰੇ ਸਹੁਰਾ ਸਾਹਿਬ ਲੈ ਕੇ ਜਾਂਦੇ ਸੀ। ਜੇ ਮੈਂ ਰਿਪੋਰਟ ਦਾ ਪੁੱਛਦੀ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਦਿੰਦੇ। ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਅਕਸਰ ਕੀ ਬਿਮਾਰੀ ਲੱਗ ਗਈ। ਇੱਕ ਦਿਨ ਮੇਰੇ ਪਤੀ ਨੇ ਰਾਤ ਦੇ ਟਾਈਮ ਮੈਨੂੰ ਆਪਣੇ ਕੋਲ ਸੱਦਿਆ ਤੇ ਕਿਹਾ ਕਿ ਹੁਣ ਮੇਰੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਕਦੋਂ ਖਤਮ ਹੋ ਜਾਵੇ। ਉਹਨਾਂ ਨੇ ਆਪਣੀ ਜੇਬ ਵਿੱਚੋਂ ਇੱਕ ਫੋਟੋ ਕੱਢੀ ਤੇ ਮੈਨੂੰ ਕਹਿੰਦੇ, ਮੈਂ ਚਾਹੁੰਦਾ ਕਿ ਮੇਰੇ ਮਰਨ ਤੋਂ ਬਾਅਦ ਤੂੰ ਦੂਸਰਾ ਵਿਆਹ ਕਰਵਾ ਲਈਂ, ਤੇ ਉਹ ਫੋਟੋ ਮੇਰੇ ਅੱਗੇ ਰੱਖ ਦਿੱਤੀ, ਇਸ ਆਦਮੀ ਨਾਲ ਵਿਆਹ ਕਰਵਾ ਲਈਂ। ਉਹ ਫੋਟੋ ਦੇਖ ਕੇ ਮੇਰੀ ਹੈਰਾਨੀ ਦੀ ਹੱਦ ਨਾ ਰਹੀ। ਉਹ ਇਨਸਾਨ ਕੋਈ 80 ਸਾਲ ਦਾ ਹੋਣਾ। ਮੈਂ ਫੋਟੋ 'ਤੇ ਧਿਆਨ ਨਾ ਦਿੱਤਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਕਿ ਮੇਰਾ ਪਤੀ ਛੇਤੀ ਠੀਕ ਹੋ ਜਾਵੇ। ਫਿਰ ਕੁਝ ਦਿਨਾਂ ਬਾਅਦ ਮੇਰੇ ਪਤੀ ਦੀ ਹਾਲਤ ਕੁਝ ਠੀਕ ਹੋਈ ਤਾਂ ਉਹਨਾਂ ਨੇ ਕਿਹਾ, ਮੈਂ ਆਫਿਸ ਜਾਣਾ। ਉਹਨਾਂ ਨੂੰ ਬਹੁਤ ਰੋਕਿਆ ਪਰ ਉਹ ਨਾ ਮੰਨੇ, ਆਫਿਸ ਚਲੇ ਗਏ। ਆਫਿਸ ਵਿੱਚੋਂ 2 ਘੰਟਿਆਂ ਬਾਅਦ ਫੋਨ ਆਇਆ ਕਿ ਮੇਰੇ ਪਤੀ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਤੇ ਉਹਨਾਂ ਨੂੰ ਹਸਪਤਾਲ 'ਚ ਲਿਜਾਇਆ ਗਿਆ। ਮੈਂ ਜਲਦੀ ਜਲਦੀ ਹਸਪਤਾਲ ਪਹੁੰਚੀ। ਜਦੋਂ ਮੈਂ ਕੋਲ ਪਹੁੰਚੀ ਤਾਂ ਮੇਰੇ ਪਤੀ ਕਹਿਣ ਲੱਗੇ, ਮੇਰਾ ਟਾਈਮ ਆ ਗਿਆ, ਮੇਰੀ ਗੱਲ ਯਾਦ ਰੱਖਣਾ। ਇਹ ਕਹਿ ਕੇ ਉਹਨਾਂ ਨੇ ਮੇਰੀਆਂ ਬਾਹਾਂ ਵਿੱਚ ਆਪਣਾ ਦਮ ਤੋੜ ਦਿੱਤਾ। ਮੈਂ ਤਾਂ ਪੱਥਰ ਦੀ ਮੂਰਤ ਬਣ ਕੇ ਰਹਿ ਗਈ। ਮੇਰੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਹੋਵੇ। ਉਹਨਾਂ ਦੀ ਮੌਤ ਨੂੰ 5 ਦਿਨ ਹੋਏ ਸੀ। ਮੇਰੇ ਮਾਂ-ਪਿਓ ਮੈਨੂੰ ਲੈਣ ਲਈ ਆਏ। ਮੈਂ ਉਹਨਾਂ ਨਾਲ ਜਾਣਾ ਚਾਹੁੰਦੀ ਸੀ, ਪਰ ਮੇਰੀ ਸੱਸ ਕਹਿਣ ਲੱਗੀ ਕਿ ਇਹ ਹੁਣ ਸਾਡੀ ਜ਼ਿੰਮੇਵਾਰੀ ਹੈ ਤੇ ਇਸ ਘਰ ਦੀ ਬੇਟੀ ਹੈ, ਮੈਂ ਆਪਣੇ ਕੋਲ ਰੱਖਾਂਗੀ।
ਹੁਣ ਮੇਰੀ ਸੱਸ ਕਹਿਣ ਲੱਗੀ ਕਿ ਮੈਂ ਆਪਣੇ ਪੁੱਤ ਦੀ ਆਖਰੀ ਇੱਛਾ ਪੂਰੀ ਕਰਨਾ ਚਾਹੁੰਦੀ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ ਹੈ। ਮੈਂ ਸਾਰਾ ਦਿਨ ਕਮਰੇ ਵਿੱਚ ਬੈਠੀ ਰਹਿੰਦੀ ਸੀ ਤੇ ਮੈਨੂੰ ਤਾਂ ਆਪਣੀ ਸੁੱਧ-ਬੁੱਧ ਨਹੀਂ ਸੀ। ਮੇਰੀ ਕਿਸੇ ਨੇ ਗੱਲ ਨਾ ਸੁਣੀ ਤੇ ਉਹਨਾਂ ਨੇ ਮੇਰਾ ਵਿਆਹ ਉਸ ਬੁੱਢੇ ਨਾਲ ਕਰਵਾ ਦਿੱਤਾ। ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ ਕਿ ਕਿੱਡੀ ਬੇਸ਼ਰਮ ਔਰਤ ਆ, ਪਤੀ ਮਰੇ ਨੂੰ ਅਜੇ ਹਫ਼ਤਾ ਨਹੀਂ ਹੋਇਆ ਤੇ ਦੂਜਾ ਵਿਆਹ ਕਰਵਾ ਲਿਆ। ਫਿਰ ਮੇਰੀ ਨਨਾਣ ਮੈਨੂੰ ਕਮਰੇ ਵਿੱਚ ਛੱਡ ਗਈ। ਜਦੋਂ ਮੇਰਾ ਪਤੀ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਦੇਖ ਕੇ ਬੈੱਡ ਤੋਂ ਉੱਠੀ। ਉਹ ਕੋਈ ਹੋਰ ਨਹੀਂ ਬਲਕਿ ਮੇਰਾ ਸਹੁਰਾ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਇੱਥੇ ਕੀ ਕਰਦੇ ਹੋ? ਤਾਂ ਉਸਨੇ ਕਿਹਾ, ਤੇਰਾ ਦੂਜਾ ਵਿਆਹ ਮੇਰੇ ਨਾਲ ਹੋਇਆ। ਮੈਂ ਉਸ ਨੂੰ ਕਿਹਾ, ਮੈਂ ਤੁਹਾਨੂੰ ਆਪਣੇ ਪਿਓ ਦੀ ਨਜ਼ਰ ਨਾਲ ਦੇਖਦੀ ਹਾਂ, ਤੁਹਾਨੂੰ ਆਪਣਾ ਪਤੀ ਨਹੀਂ ਮੰਨਦੀ। ਉਹ ਕਹਿਣ ਲੱਗੇ, ਅਸੀਂ ਤਾਂ ਆਪਣੇ ਪੁੱਤ ਦੀ ਇੱਛਾ ਪੂਰੀ ਕਰ ਰਹੇ ਹਾਂ। ਮੈਂ ਰੌਲਾ ਪਾਉਣ ਲੱਗ ਪਈ ਤਾਂ ਮੇਰੀ ਸੱਸ ਮੇਰਾ ਰੌਲਾ ਸੁਣ ਕੇ ਸਾਡੇ ਕਮਰੇ ਵਿੱਚ ਆ ਗਈ। ਮੈਨੂੰ ਦੇਖ ਕੇ ਬੋਲਣ ਲੱਗ ਪਈ ਕਿ ਤੂੰ ਆਪਣੇ ਪਤੀ ਦੀ ਇੱਛਾ ਨਹੀਂ ਮੰਨ ਸਕਦੀ। ਮੈਂ ਕਿੱਡਾ ਵੱਡਾ ਜਿਗਰਾ ਕਰਕੇ ਆਪਣਾ ਪਤੀ ਤੈਨੂੰ ਦਿੱਤਾ। ਮੈਂ ਉਹਨਾਂ ਨੂੰ ਕਿਹਾ, ਮੈਨੂੰ ਕੁਝ ਨਹੀਂ ਪਤਾ, ਤੁਸੀਂ ਹੁਣੇ ਮੇਰੇ ਕਮਰੇ ਵਿੱਚੋਂ ਨਿਕਲ ਜਾਓ। ਮੇਰੀ ਸੱਸ ਕਹਿਣ ਲੱਗੀ, ਤੂੰ ਰੌਲਾ ਨਾ ਪਾ, ਅਸੀਂ ਹੁਣੇ ਇਸ ਕਮਰੇ ਵਿੱਚੋਂ ਚੱਲ ਜਾਂਦੇ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਪਤੀ ਨੇ ਇਹ ਗੱਲ ਕਿਉਂ ਕਹੀ। ਮੇਰੀ ਸੱਸ ਨੂੰ ਮੇਰੀ ਸੌਂਕਣ ਬਣਾ ਦਿੱਤਾ। ਮੈਂ ਸਾਰਾ ਦਿਨ ਕਮਰੇ ਵਿੱਚ ਬੈਠੀ ਰਹਿੰਦੀ। ਇੱਕ ਨੌਕਰਾਣੀ ਮੈਨੂੰ ਰੋਟੀ ਦੇ ਜਾਂਦੀ ਤੇ ਮੈਂ ਉਹ ਖਾ ਲੈਂਦੀ। ਮੈਨੂੰ ਮੇਰੀ ਜ਼ਿੰਦਗੀ ਦੀ ਸਮਝ ਨਹੀਂ ਆ ਰਹੀ ਸੀ। ਹੁਣ ਮੇਰਾ ਪਤੀ ਜਦੋਂ ਕਮਰੇ ਵਿੱਚ ਆਉਂਦਾ ਤਾਂ ਸਾਡਾ ਰੌਲਾ ਸ਼ੁਰੂ ਹੋ ਜਾਂਦਾ। ਮੇਰੀ ਸੱਸ ਕਹਿਣ ਲੱਗੀ, ਕਿੰਨੀ ਬੇਸ਼ਰਮ ਤੂੰ। ਤੂੰ ਆਪਣੇ ਪਤੀ ਦਾ ਕਹਿਣਾ ਨਹੀਂ ਮੰਨਦੀ। ਮੈਂ ਉਸ ਨੂੰ ਕਿਹਾ ਕਿ ਸ਼ਰਮ ਕਰ, ਮੈਂ ਤੇਰੇ ਪੁੱਤ ਦੀ ਘਰਵਾਲੀ ਹਾਂ, ਤੇਰੀਆਂ ਧੀਆਂ ਵਰਗੀ। ਤਾਂ ਉਹ ਹੱਸਣ ਲੱਗ ਪਈ। ਮੇਰੇ ਤੋਂ ਕੁਝ ਕਾਗਜ਼ਾਂ 'ਤੇ ਸਾਈਨ ਕਰਾਏ ਗਏ ਤੇ ਇਹ ਵਾਅਦਾ ਕੀਤਾ ਗਿਆ ਕਿ ਉਹ ਮੇਰੇ ਕਮਰੇ ਵਿੱਚ ਨਹੀਂ ਆਉਣਗੇ, ਪਰ ਉਹਨਾਂ ਦੀਆਂ ਗੱਲਾਂ ਮੈਨੂੰ ਪਰੇਸ਼ਾਨ ਕਰ ਰਹੀਆਂ ਸੀ। ਅਕਸਰ ਕੀ ਗੱਲ ਹੋ ਰਹੀ ਸੀ ਉਹਨਾਂ ਦੇ ਵਿੱਚ। ਮੈਂ ਆਫਿਸ ਜਾਣ ਲੱਗੀ ਤਾਂ ਮੇਰਾ ਸਹੁਰਾ ਕਹਿਣ ਲੱਗਿਆ ਕਿ ਹੁਣ ਤੂੰ ਮੇਰੀ ਪਤਨੀ ਹੈ, ਤੂੰ ਘਰ ਵਿੱਚ ਰਹਿ ਕੇ ਕੰਮ ਕਰਿਆ ਕਰ। ਇੱਕ ਦਿਨ ਮੈਂ ਕਮਰੇ ਤੋਂ ਬਾਹਰ ਨਿਕਲੀ ਤਾਂ ਮੇਰੀ ਸੱਸ ਤੇ ਸਹੁਰਾ ਗੱਲਾਂ ਕਰ ਰਹੇ ਸੀ ਕਿ ਸਾਰੀ ਜਾਇਦਾਦ ਰਾਜੀਵ ਨੇ ਮਰਨ ਤੋਂ ਪਹਿਲਾਂ ਇਸ ਦੇ ਨਾਮ ਕਰ ਦਿੱਤੀ ਤੇ ਹੁਣ ਇਹ ਸਾਡੇ ਲਈ ਮੁਸ਼ਕਲ ਖੜ੍ਹੀ ਹੋ ਗਈ। ਉਹਨਾਂ ਦੇ ਚਿਹਰੇ 'ਤੇ ਕੋਈ ਰਾਜੀਵ ਦੀ ਮੌਤ ਦਾ ਦੁੱਖ ਨਹੀਂ ਸੀ। ਮੈਂ ਇਸ ਤੋਂ ਪਰਦਾ ਫਾਸ਼ ਕਰਨਾ ਚਾਹੁੰਦੀ ਸੀ ਤਾਂ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਮੈਂ ਰਾਤ ਨੂੰ ਤਿਆਰ ਹੋ ਕੇ ਆਪਣੇ ਪਤੀ ਕੋਲ ਗਈ। ਉਹ ਮੇਰੀ ਸੱਸ ਨਾਲ ਬੈੱਡ 'ਤੇ ਬੈਠਾ ਸੀ। ਮੈਂ ਉਸ ਦਾ ਹੱਥ ਫੜ ਕੇ ਕਿਹਾ ਕਿ ਹੁਣ ਤੂੰ ਇਕੱਲਾ ਇਸ ਦਾ ਪਤੀ ਨਹੀਂ, ਮੇਰਾ ਵੀ ਪਤੀ ਹੈ। ਮੇਰਾ ਵੀ ਤੇਰੇ 'ਤੇ ਹੱਕ ਬਣਦਾ। ਚੱਲ ਮੇਰੇ ਕਮਰੇ ਵਿੱਚ। ਉਹ ਖੁਸ਼ੀ ਨਾਲ ਉੱਠ ਖੜ੍ਹਾ ਹੋਇਆ। ਉਹ ਕਿੱਥੇ 80 ਸਾਲ ਦਾ ਬੁੱਢਾ ਤੇ ਕਿੱਥੇ ਮੈਂ 27-28 ਸਾਲ ਦੀ। ਮੈਂ ਤੇ ਮੇਰਾ ਪਤੀ ਜਦੋਂ ਕਮਰੇ ਵਿੱਚ ਆਏ ਤਾਂ ਮੈਂ ਉਸ ਨੂੰ ਆਪਣੇ ਪਿਆਰ ਦਾ ਵਾਸਤਾ ਦਿੰਦੇ ਹੋਏ ਕਿਹਾ ਕਿ ਇਸ ਬੁੱਢੀ ਨੂੰ ਘਰੋਂ ਕੱਢ ਦੇ, ਫਿਰ ਮੈਂ ਇਹ ਸਾਰੀ ਜਾਇਦਾਦ ਆਪਣੀ ਤੇਰੇ ਨਾਮ ਕਰ ਦੇਵਾਂਗੀ, ਤੇਰੀ ਪਤਨੀ ਬਣ ਕੇ ਰਹਾਂਗੀ। ਇਹ ਗੱਲਾਂ ਮੇਰੀ ਸੱਸ ਨੇ ਕੰਨ ਲਾ ਕੇ ਸਾਡੇ ਕਮਰੇ ਵਿੱਚੋਂ ਸੁਣ ਲਈਆਂ ਤੇ ਜਦੋਂ ਸਵੇਰ ਹੋਈ ਤਾਂ ਮੇਰੀ ਸੱਸ ਕਹਿਣ ਲੱਗੀ ਕਿ ਮੈਂ ਤੇਰਾ ਭਾਂਡਾ ਭੰਨ ਦੇਵਾਂਗੀ, ਮੇਰੇ ਪਾਪਾਂ ਵਿੱਚ ਤੂੰ ਵੀ ਬਰਾਬਰੀ ਦਾ ਹਿੱਸੇਦਾਰ ਹੈ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਹੋ ਰਿਹਾ। ਰਾਤ ਨੂੰ ਮੈਂ ਆਪਣੇ ਪਤੀ ਨੂੰ ਪੂਰੇ ਜਲਵੇ ਦਿਖਾਏ, ਉਸ ਨੂੰ ਸ਼ਰਾਬ ਪਿਲਾ ਦਿੱਤੀ। ਸ਼ਰਾਬ ਦੇ ਨਸ਼ੇ ਵਿੱਚ ਉਸਨੇ ਮੈਨੂੰ ਸਾਰੀ ਗੱਲ ਦੱਸੀ ਕਿ ਰਾਜੀਵ ਉਹਨਾਂ ਦਾ ਆਪਣਾ ਬੇਟਾ ਨਹੀਂ ਸੀ, ਉਹਨਾਂ ਦੇ ਦੋਸਤ ਦਾ ਬੇਟਾ ਸੀ ਤੇ ਮੇਰਾ ਦੋਸਤ ਬਹੁਤ ਹੀ ਅਮੀਰ ਸੀ ਤੇ ਮੇਰੇ ਕੋਲ ਕੁਝ ਵੀ ਨਹੀਂ ਸੀ, ਸਾਡੇ ਸਿਰਫ ਬੇਟੀ ਸੀ। ਅਸੀਂ ਜਦੋਂ ਇਹਨਾਂ ਦੇ ਘਰ ਆਏ ਤਾਂ ਅਸੀਂ ਰਾਜੀਵ ਦੇ ਮਾਤਾ ਪਿਤਾ ਦਾ ਐਕਸੀਡੈਂਟ ਕਰਵਾ ਦਿੱਤਾ। ਸਾਰੀ ਜਾਇਦਾਦ ਰਾਜੀਵ ਦੇ ਨਾਮ ਹੋ ਗਈ। ਅਦਾਲਤ ਨੇ ਸਾਨੂੰ ਇਹ ਆਰਡਰ ਦਿੱਤੇ ਕਿ ਜਿੰਨੇ ਟਾਈਮ ਤੱਕ ਰਾਜੀਵ 18 ਸਾਲਾਂ ਦਾ ਨਹੀਂ ਹੋ ਜਾਂਦਾ, ਓਨਾ ਟਾਈਮ ਤੁਸੀਂ ਉਸ ਪ੍ਰਾਪਰਟੀ 'ਤੇ ਰਾਜੀਵ ਦੀ ਦੇਖਭਾਲ ਕਰਨੀ ਹੈ। ਜਦੋਂ ਰਾਜੀਵ ਵੱਡਾ ਹੋ ਗਿਆ ਤਾਂ ਉਸਨੇ ਕਾਰੋਬਾਰ ਹੋਰ ਵਧਾ ਲਿਆ। ਅਸੀਂ ਆਪਣੀ ਲੜਕੀ ਦਾ ਵਿਆਹ ਉਸ ਨਾਲ ਕਰਨਾ ਚਾਹੁੰਦੇ ਸੀ, ਪਰ ਉਸਨੇ ਦੱਸਿਆ ਕਿ ਉਹ ਹੋਰ ਲੜਕੀ ਨੂੰ ਪਸੰਦ ਕਰਦਾ। ਸਾਡੇ ਹੱਥੋਂ ਫੇਰ ਜਾਇਦਾਦ ਚਲੀ ਗਈ ਤਾਂ ਅਸੀਂ ਨਾ ਚਾਹੁੰਦੇ ਹੋਏ ਵੀ ਵਿਆਹ ਲਈ ਮੰਨ ਗਏ। ਹੁਣ ਅਸੀਂ ਰਾਜੀਵ ਦੇ ਖਾਣੇ ਵਿੱਚ ਇੱਦਾਂ ਦੀ ਚੀਜ਼ ਮਿਲਾ ਰਹੇ ਸੀ ਜਿਸ ਨਾਲ ਉਸਦੀ ਤਬੀਅਤ ਹੌਲੀ-ਹੌਲੀ ਕਰਕੇ ਖਰਾਬ ਹੋਣ ਲੱਗੀ। ਉਸਨੂੰ ਡਾਕਟਰ ਕੋਲ ਵੀ ਲੈ ਕੇ ਜਾਂਦੇ ਤਾਂ ਰਿਪੋਰਟ ਵਿੱਚ ਵੀ ਇਹ ਜ਼ਹਿਰ ਹੀ ਆਇਆ ਸੀ, ਪਰ ਮੈਂ ਡਾਕਟਰ ਨੂੰ ਪੈਸੇ ਦੇ ਕੇ ਉਸਦਾ ਮੂੰਹ ਬੰਦ ਕਰਵਾ ਦਿੰਦਾ ਸੀ। ਜਦੋਂ ਰਾਜੀਵ ਨੇ ਪੁੱਛਿਆ ਤਾਂ ਉਸਨੂੰ ਦੱਸਿਆ ਕਿ ਉਸਨੂੰ ਬਲੱਡ ਕੈਂਸਰ ਹੈ। ਉਹ ਤੈਨੂੰ ਦੁਖੀ ਨਹੀਂ ਦੇਖ ਸਕਦਾ। ਉਸਨੇ ਕਿਹਾ ਕਿ ਇਹ ਗੱਲ ਮੇਰੀ ਪਤਨੀ ਨੂੰ ਨਾ ਦੱਸੀ ਜਾਵੇ। ਉਸਨੇ ਆਪਣਾ ਆਫਿਸ, ਘਰ-ਬਾਰ, ਸਾਰੀ ਜਾਇਦਾਦ ਤੇਰੇ ਨਾਮ ਕਰ ਦਿੱਤੀ। ਸਾਨੂੰ ਬਹੁਤ ਦੁੱਖ ਹੋਇਆ ਕਿਉਂਕਿ ਜ਼ਮੀਨ ਜਾਇਦਾਦ ਸਾਡੇ ਹੱਥੋਂ ਚਲੀ ਗਈ ਸੀ। ਉਸ ਦਿਨ ਉਸ ਨੂੰ ਜ਼ਿਆਦਾ ਜ਼ਹਿਰ ਦੇ ਦਿੱਤਾ, ਜਿਸ ਨਾਲ ਉਸਦੀ ਮੌਤ ਹੋ ਗਈ। ਹੁਣ ਜੋ ਤੂੰ ਮੈਨੂੰ ਕਮਰੇ ਵਿੱਚ ਨਾ ਆਉਣ 'ਤੇ ਸਾਈਨ ਕਰਦੀ ਸੀ, ਉਹ ਪ੍ਰਾਪਰਟੀ ਦੇ ਕਾਗਜ਼ ਸੀ, ਜਿਸ ਨੂੰ ਤੂੰ ਹੌਲੀ-ਹੌਲੀ ਸਾਈਨ ਕਰਕੇ ਸਾਡੇ ਨਾਮ ਕਰ ਰਹੀ ਸੀ। ਮੇਰਾ ਤੇਰੇ ਨਾਲ ਵਿਆਹ ਲਈ ਵੀ ਤੇਰੀ ਸੱਸ ਨੇ ਰਾਜੀਵ ਨੂੰ ਮਾਨਸਿਕ ਦਬਾਅ ਪਾ ਕੇ ਮਸਾਂ ਹੀ ਮਨਾਇਆ ਸੀ ਤੇ ਹੁਣ ਅਸੀਂ ਤੇਰੇ ਖਾਣੇ ਵਿੱਚ ਵੀ ਜ਼ਹਿਰ ਪਾ ਕੇ ਤੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਹ ਸਾਰੀਆਂ ਗੱਲਾਂ ਰਿਕਾਰਡਿੰਗ ਕਰ ਲਈਆਂ ਤੇ ਪੁਲਿਸ ਨੂੰ ਦਿਖਾ ਦਿੱਤੀਆਂ। ਪੁਲਿਸ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਹੁਣ ਅਦਾਲਤ ਵਿੱਚ ਕੇਸ ਚੱਲ ਰਿਹਾ। ਮਨੁੱਖ ਨੂੰ ਲਾਲਚ ਇਸ ਕਦਰ ਅੰਨ੍ਹਾ ਕਰ ਦਿੰਦਾ ਹੈ ਕਿ ਉਸਨੂੰ ਚੰਗੇ ਤੇ ਮਾੜੇ ਦਾ ਪਤਾ ਨਹੀਂ ਲੱਗਦਾ। ਜੇ ਰਾਜੀਵ ਨੂੰ ਸਿੱਧਾ ਕਹਿ ਦਿੰਦੇ ਤਾਂ ਸ਼ਾਇਦ ਉਸਨੇ ਸਾਰੀ ਜ਼ਮੀਨ ਜਾਇਦਾਦ ਇਹਨਾਂ ਨੂੰ ਦੇ ਦੇਣੀ ਸੀ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਮੇਰੇ ਕੋਲੋਂ ਰਾਜੀਵ ਹਮੇਸ਼ਾ ਲਈ ਦੂਰ ਹੋ ਗਿਆ, ਪਰ ਉਸਦੀ ਨਿਸ਼ਾਨੀ ਮੇਰੇ ਪੇਟ ਵਿੱਚ ਅਜੇ ਵੀ ਪਲ ਰਹੀ ਆ। ਮੈਂ ਇਸ ਆਸ 'ਤੇ ਜ਼ਿੰਦਗੀ ਕੱਢ ਰਹੀ ਹਾਂ ਕਿ ਉਸਦਾ ਬੱਚਾ ਆਵੇਗਾ ਤੇ ਮੇਰਾ ਜੀਵਨ ਸੁੱਖ ਭਰਿਆ ਹੋ ਜਾਵੇਗਾ। ਸੋ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।